ਸ਼ਹੀਦ agniveer ajay singh ਦੇ ਪਰਿਵਾਰ ਨੂੰ ਸੀਐਮ ਮਾਨ ਨੇ ਦਿੱਤਾ 1 ਕਰੋੜ ਰੁਪਏ ਦਾ ਚੈੱਕ। ਅਜੇ ਸਿੰਘ ਦੇ ਨਾਮ ਤੇ ਹੋਵੇਗਾ ਪਿੰਡ ਦਾ ਸਕੂਲ ਅਤੇ ਸਟੇਡੀਅਮ। ਅਗਨੀਵੀਰ ਯੋਜਨਾ ਤੇ ਸੀਐਮ ਨੇ ਚੁੱਕੇ ਸਵਾਲ, ਕਿਹਾ 22 ਸਾਲ ਦਾ ਫੌਜੀ ਹੋ ਜਾਵੇਗਾ ਸੇਵਾ ਮੁਕਤ। ਪ੍ਰਤਾਪ ਸਿੰਘ ਬਾਜਵਾ ਦਾ ਬਿਨਾਂ ਨਾਮ ਲਏ ਸਿੱਧੂ ਤੇ ਨਿਸ਼ਾਨਾ। ਪਾਰਟੀ ਇੰਚਾਰਜ ਦਵਿੰਦਰ ਯਾਦਵ ਸਾਹਮਣੇ ਕਿਹਾ, ਜੇ ਅੰਗੂਠੇ ਦੇ ਵਿੱਚ ਭਰ ਜਾਵੇ ਜ਼ਹਿਰ ਤਾਂ ਵੱਢ ਦੇਣਾ ਚਾਹੀਦਾ ਹੈ। ਸਿੱਧੂ ਨੇ ਵੀ ਕੀਤਾ ਪਲਟਵਾਰ, ਕਿਹਾ ਜੋ ਆਪਣੇ ਅੰਗ ਵੱਢਣਾ ਚਾਹੁੰਦਾ ਹੈ ਉਹ ਵੱਢ ਸਕਦਾ ਹੈ। ਨਵਾਂ ਸ਼ਹਿਰ ਦੇ ਵਿੱਚ ਚੱਲਦੀ ਮੀਟਿੰਗ ਦੇ ਦੌਰਾਨ ਭਿੜੇ ਕਾਂਗਰਸੀ ਵਰਕਰ। ਪੰਜਾਬ ਇੰਚਾਰਜ ਸਾਹਮਣੇ ਹੀ ਬਰਿੰਦਰ ਢਿੱਲੋਂ ਦੇ ਸਮਰਥਕਾਂ ਦੀ ਦੂਜੇ ਧੜੇ ਦੇ ਨਾਲ ਹੋਈ ਬਹਿਸ। ਦੇਵੇਂਦਰ ਯਾਦਵ ਤੇ ਮਨੀਸ਼ ਤਿਵਾੜੀ ਨੇ ਸੰਭਾਲੀ ਸਥਿਤੀ। 1 ਫਰਵਰੀ ਤੋਂ ਸ਼ੁਰੂ ਹੋਵੇਗੀ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ। ਪਹਿਲੇ ਪੜਾਅ ਦੇ ਵਿੱਚ 43 ਹਲਕੇ ਕੀਤੇ ਜਾਣਗੇ ਕਵਰ। ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਸ਼ੁਰੂ ਹੋਵੇਗੀ ਯਾਤਰਾ। ਕੈਬਨਿਟ ਮੰਤਰੀ ਅਮਨ ਅਰੋੜਾ ਨੂੰ ਵੱਡੀ ਰਾਹਤ। ਸੰਗਰੂਰ ਕੋਰਟ ਨੇ 2 ਸਾਲ ਦੀ ਸਜ਼ਾ ਤੇ ਲਗਾਈ ਰੋਕ। ਮੰਤਰੀ ਦੀ ਕੁਰਸੀ ਬਚੀ, ਹੁਣ ਕੱਲ੍ਹ ਅੰਮ੍ਰਿਤਸਰ ਦੇ ਵਿੱਚ ਤਿਰੰਗਾ ਲਹਿਰਾ ਸਕਣਗੇ ਅਰੋੜਾ। ਪੰਚਕੂਲਾ ਦੇ ਗੁਰਦੁਆਰਾ ਸ੍ਰੀ ਨਾਢਾ ਸਾਹਿਬ ਦੇ ਵਿੱਚ ਜਥੇਦਾਰ ਕੌਂਕੇ ਦਾ ਮਨਾਇਆ ਸ਼ਹੀਦੀ ਸਮਾਗਮ। ਜਥੇਦਾਰ ਕੌਂਕੇ ਨੂੰ ਫਖਰੇ ਕੌਮ ਤੇ ਪੰਥ ਰਤਨ ਦੇਣ ਦੀ ਮੰਗ। 10 ਫਰਵਰੀ ਨੂੰ ਬੁਲਾਇਆ ਜਾਵੇਗਾ ਵੱਡਾ ਇਕੱਠ। ਪੰਜਾਬ ਪੁਲਿਸ ਦੇ ਵਿੱਚ ਵੱਡਾ ਫੇਰਬਦਲ। 15 ਆਈਪੀਐਸ ਤੇ 76 ਪੀਪੀਐਸ ਅਧਿਕਾਰੀਆਂ ਦੀ ਬਦਲੀ। ਮਨਦੀਪ ਸਿੱਧੂ ਨੂੰ ਲਗਾਇਆ ਗਿਆ ਡੀਆਈਜੀ ਆਈਆਰਬੀ ਪਟਿਆਲਾ, ਤਾਂ ਗਗਨ ਅਜੀਤ ਸਿੰਘ ਨੂੰ ਸੌਂਪਿਆ ਐਸਐਸਐਫ ਦਾ ਚਾਰਜ। ਮੂਸੇਵਾਲਾ ਕਤਲकांड ਦੇ ਮੁਲਜ਼ਮਾਂ ਦਾ ਐਨਕਾਊਂਟਰ ਕਰਨ ਵਾਲੀ ਪੰਜਾਬ ਪੁਲਿਸ ਦੀ ਟੀਮ ਨੂੰ ਮਿਲੇਗਾ ਬਹਾਦਰੀ ਮੈਡਲ। ਕੱਲ੍ਹ ਗਣਰਾਜ ਦਿਹਾੜੇ ਮੌਕੇ 5 ਅਫਸਰਾਂ ਨੂੰ ਰਾਸ਼ਟਰਪਤੀ ਕਰਨਗੇ ਸਨਮਾਨਿਤ। ਡੀਐਸਪੀ ਬਿਕਰਮ ਬਰਾੜ ਨੂੰ ਚੌਥੀ ਵਾਰ ਮਿਲੇਗਾ ਗੈਲੰਟਰੀ ਅਵਾਰਡ। ਮੁੱਖ ਮੰਤਰੀ ਮਾਨ ਪਹੁੰਚੇ ਲੁਧਿਆਣਾ। ਕੱਲ੍ਹ 26 ਜਨਵਰੀ ਤੇ ਲੁਧਿਆਣਾ ਦੇ ਵਿੱਚ ਲਹਿਰਾਉਣਗੇ ਝੰਡਾ। ਸੀਐਮ ਦੀ ਆਮਦ ਨੂੰ ਲੈ ਕੇ ਸ਼ਹਿਰ ਦੇ ਅੰਦਰ ਸੁਰੱਖਿਆ ਦੇ ਪੁਖਤਾ ਪ੍ਰਬੰਧ। 26 ਜਨਵਰੀ ਤੇ ਕੱਲ੍ਹ ਪੰਜਾਬ ਦੇ ਵਿੱਚ ਕੱਢੀਆਂ ਜਾਣਗੀਆਂ ਝਾਕੀਆਂ। ਲੁਧਿਆਣਾ ਦੇ ਵਿੱਚ ਸੀਐਮ ਦੇ ਪ੍ਰੋਗਰਾਮ ਦੇ ਵਿੱਚ ਜਲਿਆਂਵਾਲਾ ਬਾਗ, ਮਾਈ ਭਾਗੋ ਸਪੋਰਟਸ ਤੇ ਸੱਭਿਆਚਾਰ ਵਾਲੀ ਝਾਕੀ ਦੀ ਹੋਵੇਗੀ ਪੇਸ਼ਕਾਰੀ। ਕਰਤੱਵਿਆ ਪਥ ਤੇ ਇਸ ਵਾਰ ਪੰਜਾਬ ਦੀ ਝਾਕੀ ਨੂੰ ਨਹੀਂ ਮਿਲੀ ਸੀ ਥਾਂ। 26 ਜਨਵਰੀ ਤੋਂ ਪਹਿਲਾਂ ਅਟਾਰੀ ਬਾਰਡਰ ਤੇ ਲੱਗੀਆਂ ਰੌਣਕਾਂ। ਬੀਟਿੰਗ ਦਾ ਰਿਟਰੀਟ ਸੈਰੇਮਨੀ ਦੇਖਣ ਪਹੁੰਚੇ ਵੱਡੀ ਗਿਣਤੀ ਵਿੱਚ ਲੋਕ। ਦੇਸ਼ ਭਗਤੀ ਦੇ ਨਾਅਰਿਆਂ ਨੇ ਬੰਨਿਆ ਰੰਗ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਸਵਾਗਤ ਹੈ ਸੱਤ ਵਾਲੀਆਂ ਖਬਰਾਂ ਦੇ ਵਿੱਚ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ ਅਗਨੀਵੀਰ ਤੇ ਅਗਨੀਵੀਰ ਸਕੀਮ ਦੀ। ਖੰਨਾ ਦੇ ਵਿੱਚ ਮੁੱਖ ਮੰਤਰੀ Bhagwant Mann ਨੇ ਸ਼ਹੀਦ agniveer ajay singh ਦੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ। 1 ਕਰੋੜ ਰੁਪਏ ਦੀ ਆਰਥਿਕ ਮਦਦ ਦਾ ਚੈੱਕ ਸੌਂਪਣ ਦੇ ਨਾਲ ਹੀ ਅਗਨੀਵੀਰ ਯੋਜਨਾ ਤੇ ਵੀ ਸਵਾਲ ਖੜੇ ਕਰ ਦਿੱਤੇ।
ਸ਼ਹੀਦ agniveer ajay singh ਦੀ Jammu Kashmir ਵਿੱਚ ਸ਼ਹਾਦਤ ਹੋਈ। 23 ਸਾਲ ਦੇ ਜਵਾਨ ਬੇਟੇ ਦੀ ਮੌਤ ਹੋਣ ਤੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਤੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਦੇ ਲਈ ਮੁੱਖ ਮੰਤਰੀ Bhagwant Mann ਖੰਨਾ ਦੇ ਪਿੰਡ ਰਾਮਗੜ੍ਹ ਸਰਦਾਰਾਂ ਪਹੁੰਚੇ, ਜਿੱਥੇ ਉਹਨਾਂ ਸ਼ਹੀਦ ਦੇ ਪਰਿਵਾਰ ਨਾਲ ਮੁਲਾਕਾਤ ਕੀਤੀ ਤੇ 1 ਕਰੋੜ ਰੁਪਏ ਦੀ ਆਰਥਿਕ ਮਦਦ ਦਾ ਚੈੱਕ ਸੌਂਪਿਆ। ਨਾਲ ਹੀ ਐਲਾਨ ਕਰਦਿਆਂ ਕਿਹਾ ਕਿ ਸ਼ਹੀਦ ਦੀ ਭੈਣ ਨੂੰ ਸਰਕਾਰੀ ਨੌਕਰੀ ਮਿਲੇਗੀ। ਸ਼ਹੀਦ ਅਜੇ ਸਿੰਘ ਦੇ ਨਾਂ ਤੇ ਪਿੰਡ ਦੇ ਸਕੂਲ ਦਾ ਨਾਂ ਹੋਵੇਗਾ। ਸ਼ਹੀਦ ਦੇ ਨਾਂ ਤੇ ਪਿੰਡ ਦੇ ਵਿੱਚ ਸਟੇਡੀਅਮ ਬਣੇਗਾ ਤੇ ਪਿੰਡ ਦੇ ਵਿੱਚ ਸ਼ਹੀਦ ਦਾ ਬੁੱਤ ਵੀ ਲਾਇਆ ਜਾਵੇਗਾ। ਸ਼ਹੀਦ ਦੇ ਨਾਂ ਤੇ ਆਮ ਆਦਮੀ ਕਲੀਨਿਕ ਬਣਾਇਆ ਜਾਵੇਗਾ।
ਅਜੇ ਹੁਣ ਇੱਕ ਪਰਿਵਾਰ ਦਾ ਨਹੀਂ, ਅਜੇ ਪੂਰੇ ਦੇਸ਼ ਦਾ ਬੇਟਾ ਬਣ ਗਿਆ ਤੇ ਸਾਡਾ ਫਰਜ਼ ਬਣਦਾ ਹੈ ਸਰਕਾਰ ਦੇ ਤੌਰ ਤੇ ਵੀ, ਸਮਾਜਿਕ ਜ਼ਿੰਮੇਵਾਰੀਆਂ ਵੀ ਸਾਡੀਆਂ ਇਹ ਕਹਿੰਦੀਆਂ ਨੇ ਕਿ ਅਸੀਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਮਾਨ ਸਨਮਾਨ ਦੇਈਏ। ਸ਼ਹੀਦ ਨੂੰ ਵਾਪਸ ਤਾਂ ਨਹੀਂ ਲੈ ਕੇ ਆ ਸਕਦੇ, ਪਰ ਇਹ ਹੈ ਕਿ ਇਸ ਤਰ੍ਹਾਂ ਦਾ ਉਹਨਾਂ ਦਾ ਮਾਨ ਸਨਮਾਨ ਹੋਵੇ ਕਿ ਮਾਨਸਿਕ ਤੌਰ ਤੇ ਵੀ, ਆਰਥਿਕ ਤੌਰ ਤੇ ਵੀ ਪਰਿਵਾਰ ਨੂੰ ਧੱਕੇ ਨਾ ਖਾਣੇ ਪੈਣ, ਖੱਜਲ ਖੁਆਰੀਆਂ ਨਾ ਹੋਣ। ਸੋ ਇਸ ਸੰਬੰਧ 'ਚ ਜੋ ਸਾਡੀ ਆਮ ਆਦਮੀ ਪਾਰਟੀ ਵੱਲੋਂ ਜੋ ਗਰੰਟੀ ਦਿੱਤੀ ਗਈ ਸੀ ਕਿ ਦਿੱਲੀ 'ਚ ਤਾਂ ਪਹਿਲਾਂ ਹੀ ਕਰਦੇ ਹਾਂ, ਇੱਥੇ ਪੰਜਾਬ 'ਚ ਵੀ ਅਸੀਂ ਗਰੰਟੀ ਦਿੱਤੀ ਸੀ ਕਿ ਜੇ ਕੋਈ ਡਿਊਟੀ ਦੌਰਾਨ ਸ਼ਹੀਦ ਹੋਊਗਾ, ਚਾਹੇ ਪੁਲਿਸ ਵਾਲਾ ਮੁਲਾਜ਼ਮ ਕੋਈ, ਚਾਹੇ ਕੋਈ ਫੌਜ ਵਾਲਾ, ਤਾਂ 1 ਕਰੋੜ ਰੁਪਈਆ ਅਸੀਂ ਉਹਨਾਂ ਨੂੰ।
ਬਸ ਇੱਕ ਕਹਿੰਦੇ ਹੁੰਦੇ ਆ ਵੀ ਉਹਨੂੰ ਜਨੂੰਨ ਸੀ, ਉਹ ਤਾਂ ਚਲਾ ਗਿਆ। ਬਾਕੀ ਬੱਚੇ ਬਹੁਤ ਸੋਚਦੇ ਆ ਵੀ ਅਸੀਂ 4 ਸਾਲ ਲਈ ਨਹੀਂ ਜਾਣਾ, ਨਹੀਂ। ਉਹ ਕਹਿੰਦਾ ਸੀ ਜੇ 2 ਸਾਲ ਦੀ ਵੀ ਹੋਊਗੀ ਮੈਂ ਫਿਰ ਵੀ ਜਾਣਾ ਵਾ। ਪਤਾ ਨਹੀਂ ਉਹਨੂੰ ਇੰਨਾ ਜਨੂੰਨ ਕਿਉਂ ਸੀ। ਉਹਦੀਆਂ ਰੈਗੂਲਰ ਭਰਤੀਆਂ ਦੇ ਵਿੱਚ ਵੀ ਪੇਪਰ ਉਹਦਾ ਕੈਂਸਲ ਹੋ ਗਿਆ। 4 ਸਾਲ ਤੋਂ ਤਿਆਰੀ ਕਰ ਰਿਹਾ। 2020 ਦੇ ਵਿੱਚ, 20 ਦੇ ਵਿੱਚ ਉਹਨੇ ਪਹਿਲੀ ਭਰਤੀ ਦੇਖੀ ਸੀ। ਸਾਰਾ ਕੁਛ ਕਲੀਅਰ ਹੋ ਗਿਆ ਸੀ। ਪੇਪਰ ਵੀ ਉਹਦਾ ਜਾਂਦਾ ਸੀ ਲੁਧਿਆਣੇ ਦੇਣ, ਕਦੇ ਕੋਈ ਪੇਪਰ ਲੀਕ ਹੋ ਗਿਆ, ਪੇਪਰ 'ਚੋਂ ਉਠਾ ਦਿੰਦੇ ਸੀ, ਮੁੜ ਆਉਂਦਾ ਸੀ।
ਸੀਐਮ ਮਾਨ ਨੇ ਨਾ ਸਿਰਫ ਪਰਿਵਾਰ ਦੀ ਆਰਥਿਕ ਮਦਦ ਕੀਤੀ, ਸਗੋਂ ਅਗਨੀਵੀਰ ਯੋਜਨਾ ਨੂੰ ਸਵਾਲਾਂ ਦੇ ਕਟਹਿਰੇ ਵਿੱਚ ਖੜਾ ਕੀਤਾ। ਜਵਾਨਾਂ ਨੂੰ ਪੜ੍ਹਾਉਣ ਦੀ ਗੱਲ ਤੇ ਕੇਂਦਰ ਸਰਕਾਰ ਨੂੰ ਘੇਰਿਆ ਤੇ ਪੁੱਛਿਆ ਕਿ ਕੀ ਅਗਨੀਵੀਰ ਜਵਾਨ ਮੋਰਚੇ ਤੇ ਬੰਦੂਕਾਂ ਦੇ ਨਾਲ ਕਿਤਾਬਾਂ ਵੀ ਚੁੱਕਣਗੇ?
ਐਕਸ ਸਰਵਿਸਮੈਨ ਹੋ ਜਾਊਗਾ ਜੀ, ਨਾ ਕੋਈ ਪੈਨਸ਼ਨ ਬਾਅਦ 'ਚ। ਉਹ ਕੀ ਕਰੂਗਾ 22 ਸਾਲ ਦਾ ਆ ਕੇ? ਰਿਟਾਇਰ ਫੌਜੀ ਬਣ ਜਾਊਗਾ 22 ਸਾਲ ਦਾ। 22 ਸਾਲ ਦੇ ਬੱਚੇ ਤਾਂ ਨੌਕਰੀ ਦੀਆਂ ਤਿਆਰੀਆਂ ਕਰਦੇ ਆ, ਪੇਪਰ ਦਿੰਦੇ ਆ। ਸੋ ਇਸ ਤਰ੍ਹਾਂ ਮਤਲਬ ਦੇਸ਼ ਵਾਸਤੇ, ਆਜ਼ਾਦੀ ਨੂੰ ਸੰਭਾਲਣ ਵਾਸਤੇ ਬਹੁਤ ਲੋੜਾਂ ਨੇ ਤੇ ਪੰਜਾਬ ਮੋਹਰੀ ਸੂਬਾ ਰਿਹਾ। ਤਾਂ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਭਰਤੀ ਜਿਹੜੀ ਹੈ ਉਹ ਪ੍ਰੋਪਰ ਇਹ ਹੋਵੇ ਕਿ ਉਹਨੂੰ ਵੀ ਲੱਗੇ ਕਿ ਮੈਂ ਦੇਸ਼ ਵਾਸਤੇ ਇੰਨੇ ਸਾਲਾਂ, ਨਹੀਂ ਤਾਂ 2 ਸਾਲਾਂ ਬਾਅਦ ਉਹ ਕਹੂਗਾ ਕਿ ਮੇਰੇ ਤਾਂ 2 ਸਾਲ ਹੀ ਰਹਿ ਗਏ। ਤੇ ਨਾਲ ਕਹਿੰਦੇ ਅਸੀਂ ਪੜ੍ਹਾਇਆ ਵੀ ਕਰਾਂਗੇ ਉੱਥੇ। ਮੈਨੂੰ ਸਮਝ ਨਹੀਂ ਆਉਂਦੀ, ਮੋਰਚੇ 'ਚ ਨਾਲ ਕਿਤਾਬਾਂ ਦੇਣਗੇ ਤੇ ਇੱਕ ਪਾਸੇ ਬੰਦੂਕ ਦੇਣਗੇ, ਉਹ ਗੋਲੀ ਚਲਾਊਗਾ ਜਾਂ ਕਿਤਾਬ ਪੜ੍ਹੂਗਾ?
ਜ਼ਿਕਰਯੋਗ ਹੈ ਕਿ 6 ਭੈਣਾਂ ਦਾ ਇਕੱਲਾ ਭਰਾ ਅਜੇ ਸਿੰਘ Jammu Kashmir ਦੇ ਨੌਸ਼ਹਿਰਾ ਬਾਰਡਰ ਤੇ ਉਸ ਵੇਲੇ ਸ਼ਹੀਦ ਹੋ ਗਿਆ ਸੀ ਜਦੋਂ ਉੱਥੇ Mine Blast ਹੋਇਆ। ਸ਼ਹੀਦ ਦੇ ਨਾਲ ਦੋ ਹੋਰ ਜਵਾਨ ਜ਼ਖਮੀ ਹੋ ਗਏ ਸਨ। ਘਟਨਾ ਦੇ ਸਮੇਂ ਇਹ ਜਵਾਨ ਇਲਾਕੇ ਵਿੱਚ ਗਸ਼ਤ ਕਰ ਰਹੇ ਸਨ। ਖੰਨਾ ਤੋਂ ਗੁਰਦੀਪ ਸਿੰਘ ਦੀ ਰਿਪੋਰਟ, News18 Punjab.
ਕਿ ਉਸ ਜ਼ਹਿਰ ਦਾ ਜਿਸ ਦਾ ਜ਼ਿਕਰ ਪ੍ਰਤਾਪ ਸਿੰਘ ਬਾਜਵਾ ਕਰ ਰਹੇ ਨੇ ਤੇ ਆਪਣੇ ਬਿਆਨ ਦੇ ਜ਼ਰੀਏ ਕਾਂਗਰਸ ਦੇ ਕਲੇਸ਼ ਨੂੰ ਵੀ ਉਜਾਗਰ ਕਰ ਰਹੇ ਨੇ। ਬਾਜਵਾ ਬਿਨਾਂ ਨਾਮ ਲਏ ਨਵਜੋਤ ਸਿੰਘ ਸਿੱਧੂ ਤੇ ਵਾਰ ਕਰ ਗਏ ਤਾਂ ਅੱਗੋਂ ਸਿੱਧੂ ਨੇ ਵੀ ਬਾਜਵਾ ਨੂੰ ਸਲਾਹ ਦਿੱਤੀ। ਨਵਜੋਤ ਸਿੱਧੂ ਨੂੰ ਲੈ ਕੇ ਪੰਜਾਬ ਕਾਂਗਰਸ ਦਾ ਕਾਟੋ ਕਲੇਸ਼ ਲਗਾਤਾਰ ਜਾਰੀ ਹੈ ਤੇ ਬਿਆਨਬਾਜ਼ੀ ਹੋਰ ਤਿੱਖੀ ਹੁੰਦੀ ਨਜ਼ਰ ਆ ਰਹੀ ਹੈ। ਬੇਸ਼ੱਕ ਨਵਜੋਤ ਸਿੱਧੂ ਦਾ ਸਿੱਧਾ ਨਾਮ ਲੈਣ ਤੋਂ ਤਾਂ ਹਰ ਕੋਈ ਬਚ ਰਿਹਾ, ਪਰ ਹਵਾਲੇ ਵੀ ਅਜਿਹੇ ਦਿੱਤੇ ਜਾ ਰਹੇ ਨੇ ਜੋ ਆਪਣੇ ਆਪ ਦੇ ਵਿੱਚ ਸਭ ਕੁਝ ਸਪਸ਼ਟ ਵੀ ਕਰ ਰਹੇ ਨੇ, ਕਿਉਂਕਿ ਗੁੱਝੀ ਸਿਆਸਤ ਦੇ ਵਿੱਚ ਸ਼ਬਦਾਵਲੀ ਵੀ ਗੁੱਝੀ ਹੀ ਵਰਤੀ ਜਾਂਦੀ ਹੈ। ਕਾਂਗਰਸ ਦੇ ਸੀਨੀਅਰ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਗੱਲ ਚਾਹੇ ਉਂਗਲੀ ਦੇ ਵਿੱਚ ਫੈਲੇ ਜ਼ਹਿਰ ਦੀ ਕੀਤੀ ਹੈ, ਪਰ ਬਿਨਾਂ ਨਾਮ ਲਏ ਨਿਸ਼ਾਨਾ ਸਿੱਧੂ ਤੇ ਸਾਧਿਆ। ਪ੍ਰਤਾਪ ਬਾਜਵਾ ਦਾ ਕਹਿਣਾ ਹੈ ਕਿ ਜੇ ਜ਼ਹਿਰ ਦੇ ਨਾਲ ਉਂਗਲੀ ਭਰ ਜਾਵੇ ਤਾਂ ਕੱਟ ਦੇਣੀ ਚਾਹੀਦੀ ਹੈ, ਨਹੀਂ ਤਾਂ ਬਾਅਦ ਦੇ ਵਿੱਚ ਹੋਰ ਅੰਗ ਕੱਟਣੇ ਪੈਂਦੇ ਨੇ। ਤੇ ਬਿਆਨ ਵੀ ਪੰਜਾਬ ਕਾਂਗਰਸ ਦੇ ਇੰਚਾਰਜ ਦੇਵੇਂਦਰ ਯਾਦਵ ਦੀ ਹਾਜ਼ਰੀ ਦੇ ਵਿੱਚ ਦਿੱਤਾ ਗਿਆ। ਤੇ ਫਿਰ ਜਦੋਂ ਬਾਜਵਾ ਦੇ ਬਿਆਨ ਨੂੰ ਲੈ ਕੇ ਸਵਾਲ ਨਵਜੋਤ ਸਿੱਧੂ ਨੂੰ ਹੋਇਆ ਤਾਂ ਸਿੱਧੂ ਵੀ ਥੋੜੇ ਸ਼ਬਦਾਂ ਦੇ ਵਿੱਚ ਹੀ ਕਾਫੀ ਕੁਝ ਬਿਆਨ ਕਰ ਗਏ।
ਉਹ ਟਾਈਮ ਸਿਰ ਸਟਿਚ ਲਾ ਲੋਗੇ, ਫਿਰ ਠੀਕ ਹੋ ਜਾਏਗਾ। ਅੰਗੂਠਾ ਵੱਢਣ ਤੋਂ ਬਾਅਦ ਚਾਰ ਉਂਗਲਾਂ ਨਾਲ ਵੀ ਇਹ ਪਲੇਅਰ ਭੱਜ ਪੈਣੇ ਤਗੜੇ ਹੋ ਗਏ। ਕੰਮ ਕਰਦੇ ਨਹੀਂ ਕਰਦੇ, ਉਹ ਸਾਰਾ ਕੁਝ ਤੁਸੀਂ ਬੈਠ ਕੇ ਫੈਸਲੇ ਕਰਨੇ ਨੇ। ਉਹ ਵੀ ਕਮੀਆਂ ਪੇਸ਼ੀਆਂ ਹੈ ਨੇ। ਜਦੋਂ ਗੈਂਗਰੀਨ ਹੋ ਜਾਂਦੀ ਹੈ, ਉਦੋਂ ਟਾਈਮ ਸਿਰ ਹੀ ਅੰਗੂਠਾ ਕੱਟ ਦਈਏ ਤੇ ਚੰਗਾ ਨਹੀਂ, ਨਹੀਂ ਤਾਂ ਫਿਰ ਪੈਰ ਵੱਢਣਾ ਪੈਂਦਾ। ਉਹ ਨਾ ਵੱਢਾਂਗੇ ਤੇ ਗਿੱਟਾ ਵੱਢਣਾ ਪੈਂਦਾ, ਗਿੱਟਾ ਨਾ ਹੋਏਗਾ ਤੇ ਲੱਤ ਲਾਹਣੀ ਪੈਂਦੀ। ਹੁਣ ਲੱਤ ਲਾਹਣ ਤੱਕ ਨਾ ਜਾਈਏ। ਕਈ ਹਲਕੇ ਇੱਥੇ ਇਹੋ ਜਿਹੇ ਪਏ ਨੇ ਜਿੱਥੇ ਗੈਂਗਰੀਨ ਸ਼ੁਰੂ ਹੋਈ।
ਦੇਖੋ, ਜਿਹੜਾ ਆਪਣੇ ਅੰਗ ਵੱਢਣਾ ਚਾਹੇ ਉਹ ਵੱਢ ਸਕਦਾ।
ਸਿੱਧੂ ਬਾਜਵਾ ਦੇ ਵਿਚਾਲੇ ਛਿੜੀ ਜ਼ਬਾਨੀ ਜੰਗ ਤੇ ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਨੇ ਵੀ ਐਂਟਰੀ ਕੀਤੀ ਹੈ। ਜਾਖੜ ਦਾ ਕਹਿਣਾ ਹੈ ਕਿ ਗੈਂਗਰੀਨ ਕਾਂਗਰਸ ਦੇ ਦਿਮਾਗ ਵਿੱਚ ਹੋ ਚੁੱਕੀ ਹੈ ਤੇ ਹੁਣ ਐਂਟੀਬਾਇਓਟਿਕ ਨਾਲ ਵੀ ਇਲਾਜ ਹੋਣ ਵਾਲਾ ਨਹੀਂ ਹੈ।
आज लगता है गैंग्रीन बहुत ज़्यादा फैल गई। बाजवा साहब को अगर गैंग्रीन का थोड़ा बहुत पता होता तो गैंग्रीन सिर्फ अंगूठे तक या कहीं उंगलियों तक सीमित नहीं रहती। गैंग्रीन मुझे लगता है कांग्रेस में बहुत गहरी फैल गई और अब ये एंटीबायोटिक्स या किसी भी उसकी मोहताज नहीं रही। आज समस्या उनको अपनी पार्टी बचाने की करनी चाहिए, ना कि सिद्धू जी की तरफ ध्यान देना चाहिए।
ਕਾਂਗਰਸ ਦੇ ਵਿੱਚ ਜ਼ਿਕਰ ਜ਼ਹਿਰ ਦਾ ਕੀਤਾ ਜਾ ਰਿਹਾ ਤੇ ਜਿਸ ਦਾ ਨਿਚੋੜ ਵੀ ਗੁੱਝੇ ਸ਼ਬਦਾਂ ਦੇ ਵਿੱਚ ਕੱਢਿਆ ਜਾਵੇ ਤਾਂ ਸਵਾਲ ਹੈ ਕਿ ਜ਼ਹਿਰ ਦੇ ਨਾਲ ਉਂਗਲ ਦਾ ਕਿੰਨਾ ਕੁ ਨੁਕਸਾਨ ਹੋ ਗਿਆ, ਤੇ ਸਵਾਲ ਇਹ ਵੀ ਹੈ ਕਿ ਕੀ ਜ਼ਹਿਰ ਫਿਲਹਾਲ ਉਂਗਲ ਦੇ ਵਿੱਚ ਹੀ ਹੈ ਜਾਂ ਪੂਰੇ ਸਰੀਰ ਦੇ ਵਿੱਚ ਫੈਲ ਚੁੱਕਾ ਹੈ। Bureau report, news 18 Punjab.
ਤਾਂ ਉਧਰ ਨਵਾਂ ਸ਼ਹਿਰ ਦੀ ਗੱਲ ਕਰੀਏ ਤਾਂ ਨਵਾਂ ਸ਼ਹਿਰ ਦੇ ਵਿੱਚ ਕਾਂਗਰਸੀ ਵਰਕਰ ਆਪਸ ਦੇ ਵਿੱਚ ਭਿੜਦੇ ਹੋਏ ਨਜ਼ਰ ਆਏ। ਅਨੰਦਪੁਰ ਸਾਹਿਬ ਸੀਟ ਨੂੰ ਲੈ ਕੇ ਦਰਅਸਲ ਮੀਟਿੰਗ ਚੱਲ ਰਹੀ ਸੀ। ਬਰਿੰਦਰ ਢਿੱਲੋਂ ਦੇ ਸਮਰਥਕਾਂ ਦੀ ਦੂਜੇ ਧੜੇ ਦੇ ਨਾਲ ਬਹਿਸ ਹੋ ਜਾਂਦੀ ਹੈ। ਚੱਲਦੀ ਮੀਟਿੰਗ ਦੇ ਦੌਰਾਨ ਦਰਅਸਲ ਇਹ ਪੂਰਾ ਹੰਗਾਮਾ ਹੁੰਦਾ ਹੈ। ਮੀਟਿੰਗ ਦੇ ਵਿੱਚ ਇੰਚਾਰਜ ਦੇਵੇਂਦਰ ਯਾਦਵ ਵੀ ਮੌਜੂਦ ਸਨ। ਦੇਵੇਂਦਰ ਯਾਦਵ ਤੇ ਮਨੀਸ਼ ਤਿਵਾੜੀ ਨੇ ਹਾਲਾਂਕਿ ਇਸ ਦੌਰਾਨ ਸਥਿਤੀ ਨੂੰ ਸੰਭਾਲਿਆ, ਪਰ ਇਹ ਪੂਰੀਆਂ ਤਸਵੀਰਾਂ ਜਿਹੜੀਆਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ ਦਰਅਸਲ ਨਵਾਂ ਸ਼ਹਿਰ ਦੀਆਂ ਤਸਵੀਰਾਂ, ਜਿੱਥੇ ਕਿ ਅਨੰਦਪੁਰ ਸਾਹਿਬ ਦੀ ਸੀਟ ਨੂੰ ਲੈ ਕੇ ਜਦੋਂ ਮੀਟਿੰਗ ਚੱਲ ਰਹੀ ਸੀ, ਜਿੱਥੇ ਕਿ ਬਰਿੰਦਰ ਢਿੱਲੋਂ ਦੇ ਸਮਰਥਕਾਂ ਦੀ ਦੂਜੇ ਧੜੇ ਦੇ ਨਾਲ ਬਹਿਸ ਹੋ ਜਾਂਦੀ ਹੈ। ਚੱਲਦੀ ਮੀਟਿੰਗ ਦੇ ਦੌਰਾਨ ਇਹ ਪੂਰਾ ਹੰਗਾਮਾ ਹੁੰਦਾ ਹੈ ਤੇ ਉਹ ਵੀ ਪੰਜਾਬ ਕਾਂਗਰਸ ਦੇ ਇੰਚਾਰਜ ਦੇਵਿੰਦਰ ਯਾਦਵ ਦੀ ਹਾਜ਼ਰੀ ਦੇ ਵਿੱਚ।
ਗੱਲਾਂ ਠੰਡੀਆਂ ਕਰਨ ਨੂੰ ਥੋੜ੍ਹਾ ਜਿਹਾ ਜੋਸ਼ ਰੱਖਣਾ ਹੁੰਦਾ। ਆਪਸ ਦੋ ਗਰੁੱਪਾਂ ਦਾ ਇਸ਼ੂ ਸੀਗਾ, ਉਹਨਾਂ ਨੂੰ ਬਸ ਠੰਡ ਠੰਡੋਲਾ ਸੀਗਾ, ਹੋਰ ਕੁਛ ਨਹੀਂ।
ਤੁਸੀਂ ਬਹੁਤ ਉਤੇਜਿਤ ਸੀਗੇ ਉਸ ਸਮੇਂ।
ਨਹੀਂ, ਮੈਂ ਤਾਂ ਜਦੋਂ ਆਪਣੇ ਬੰਦਿਆਂ ਨੂੰ ਵੀ ਕਈ ਵਾਰ ਸਮਝਾਉਣ ਦੇ ਵਿੱਚ, ਆਪਣੇ ਬੰਦਿਆਂ ਨੂੰ ਵੀ ਕਈ ਵਾਰ ਸਮਝਾਉਣਾ ਹੁੰਦਾ ਵਾ ਵੀ ਨਹੀਂ, ਨਾ ਕਰੋ, ਨਾ ਕਰੋ, ਉਦੋਂ ਕਿਉਂਕਿ ਗਰਮਾ ਗਰਮੀ ਹੋ ਚੁੱਕੀ ਸੀ ਤੇ ਤਾਂ ਕਰਕੇ ਠੰਡ ਠੰਡੋਲਾ ਕਰ ਰਹੇ ਸੀ।
ਓਏ ਕਾਰਨ ਕੀ ਸੀ, ਕਿਸ ਬਾਤ ਤੇ ਉਹ ਕਹਿੰਦੇ ਨੇ ਕਿ ਉਹ ਕਾਂਗਰਸੀ ਨਹੀਂ ਹੈ, ਵੋਟ ਨਹੀਂ ਪਾਉਂਦੇ, ਫਿਰ ਵੀ ਅੱਜ ਇਸ ਤਰ੍ਹਾਂ ਕਰ ਰਹੇ ਹੈ?
ਨਹੀਂ, ਉਹ ਦੇਖੋ, ਨਹੀਂ, ਉਹਦੇ ਅੰਦਰ ਕਾਂਗਰਸੀ ਦਾ ਮਸਲਾ, ਕੋਈ ਹੋਰ ਮਸਲੇ, ਕਈ ਮਸਲੇ ਜੁੜ ਜਾਂਦੇ ਆ। ਵਰਕਰਾਂ ਦੀ ਭਾਵਨਾ ਹੁੰਦੀ ਹੈ, ਕਿਸੇ ਨੂੰ ਬੋਲਣ ਦਿੱਤਾ ਗਿਆ, ਕਿਸੇ ਨੂੰ ਨਹੀਂ ਬੋਲਣ ਦਿੱਤਾ ਗਿਆ। ਥੱਲੋਂ ਭਾਵਨਾ ਆਈ ਸੀ, ਅਸੀਂ ਚਾਹੁੰਦੇ ਸੀ ਵੀ ਡਿਕੋਰਮ ਬਣਿਆ ਰਵੇ।
ਦੇਖੋ, ਕੁਝ ਬੰਦੇ ਇੱਥੇ ਆਏ ਹੋਏ ਜਿਨ੍ਹਾਂ ਨੇ ਕਾਂਗਰਸ ਪਾਰਟੀ ਨੂੰ ਵੋਟ ਹੀ ਨਹੀਂ ਕਦੀ ਪਾਈ, ਨਾ ਉਹਨਾਂ ਨੇ ਵੋਟ ਪਾਈ, ਨਾ ਕਦੀ ਕਾਂਗਰਸ ਦਾ ਸਮਰਥਨ ਕੀਤਾ, ਤੇ ਹੁਣ ਉਹ ਇੱਥੇ ਮੀਟਿੰਗਾਂ 'ਚ ਬੈਠੇ ਹੋਏ ਤੇ ਬੋਲਣ ਦਾ ਸਮਾਂ ਮੰਗ ਰਹੇ ਆ। ਸਾਡੀ ਡਿਮਾਂਡ ਇਹੀ ਸੀਗੀ ਵੀ ਇਹਨਾਂ ਨੂੰ ਬੋਲਣ ਨਾ ਦਿੱਤਾ ਜਾਵੇ। ਜਦ ਇਹਨਾਂ ਨੇ ਸਾਨੂੰ ਵੋਟ ਹੀ ਨਹੀਂ ਪਾਣੀ ਕਾਂਗਰਸ ਨੂੰ, ਫਿਰ ਇਹਨਾਂ ਨੂੰ ਬੋਲਣ ਕਿਉਂ ਦੇਣਾ?
ਉਹ ਕਿੱਥੇ ਦੇ ਵਰਕਰ ਸੀਗੇ, ਨਵੇਂ ਸ਼ਹਿਰ ਦੇ ਕਿੱਥੇ ਸੀ?
ਅਨੰਦਪੁਰ ਸਾਹਿਬ ਹਲਕੇ।
ਅਨੰਦਪੁਰ ਸਾਹਿਬ ਦੇ। ਤੁਸੀਂ ਕਿੱਥੇ ਦੇ ਹੋ?
ਅਸੀਂ ਵੀ ਅਨੰਦਪੁਰ ਦੇ।
ਤੁਸੀਂ ਵੀ ਅਨੰਦਪੁਰ ਸਾਹਿਬ। ਉਹ ਸਮਰਥਕ।
ਹਾਂਜੀ।
ਹੁਣ ਗੱਲ ਹੋਵੇਗੀ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਦੀ। 1 ਫਰਵਰੀ ਤੋਂ ਦਰਅਸਲ ਪੰਜਾਬ ਬਚਾਓ ਯਾਤਰਾ ਦਾ ਜਿਹੜਾ ਕਿ ਆਗਾਜ਼ ਹੋਣ ਜਾ ਰਿਹਾ। ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਇਸ ਯਾਤਰਾ ਦੀ ਸ਼ੁਰੂਆਤ ਕੀਤੀ ਜਾਵੇਗੀ। ਪਹਿਲੇ ਪੜਾਅ ਦੇ ਵਿੱਚ 43 ਹਲਕੇ ਕਵਰ ਕੀਤੇ ਜਾਣਗੇ। ਪੰਜਾਬ ਦੀ ਖੁਦ ਮੁਖਤਿਆਰੀ ਦੇ ਲਈ ਯਾਤਰਾ ਹੋਵੇਗੀ। ਸ਼੍ਰੋਮਣੀ ਅਕਾਲੀ ਦਲ ਦਾ ਕਹਿਣਾ ਕਿ ਪੰਜਾਬ ਦੀ ਖੁਦ ਮੁਖਤਿਆਰੀ ਦੇ ਲਈ ਯਾਤਰਾ ਹੋਵੇਗੀ। ਪੰਜਾਬ ਇਸ ਵਕਤ ਦਿੱਲੀ ਤੋਂ ਚੱਲ ਰਿਹਾ ਹੈ, ਇਹ ਵੀ ਅਕਾਲੀ ਦਲ ਦੇ ਲਈ ਵੱਡਾ ਨਿਸ਼ਾਨਾ ਸਾਧਿਆ ਗਿਆ ਹੈ। ਨਾਲੇ ਕਿਹਾ ਗਿਆ ਕਿ ਸਰਕਾਰ ਹਰ ਫਰੰਟ ਤੇ ਫੇਲ ਹੋ ਗਈ ਹੈ। ਸਰਕਾਰ ਨੂੰ ਵੀ ਅਕਾਲੀ ਦਲ ਦੇ ਨਿਸ਼ਾਨੇ ਤੇ ਲਿਆ ਗਿਆ ਹੈ ਤੇ ਨਾਲ ਇਸ ਯਾਤਰਾ ਦੀ ਪੂਰੀ ਰੂਪਰੇਖਾ ਕੀ ਹੋਵੇਗੀ, ਇਸ ਤੋਂ ਵੀ ਵਾਕਿਫ ਕਰਵਾਇਆ ਗਿਆ।
ਸੋ ਅੱਜ ਪੰਜਾਬ ਨੂੰ ਸੱਦਾ ਦਿੰਦੇ ਹਾਂ, ਅੱਜ ਹਰ ਇੱਕ ਵਰਗ ਨੂੰ ਸੱਦਾ ਦਿੰਦੇ ਹਾਂ, ਅੱਜ ਬੁੱਧੀਜੀਵੀਆਂ ਨੂੰ ਸੱਦਾ ਦਿੰਦੇ ਹਾਂ, ਅੱਜ ਕਲਾਕਾਰਾਂ ਨੂੰ ਸੱਦਾ ਦਿੰਦੇ ਹਾਂ, ਅੱਜ ਕਿਸਾਨਾਂ ਨੂੰ ਸੱਦਾ ਦਿੰਦੇ ਹਾਂ, ਅੱਜ ਮੁਲਾਜ਼ਮਾਂ ਨੂੰ ਸੱਦਾ ਦਿੰਦੇ ਹਾਂ, ਅੱਜ ਹਰ ਇੱਕ ਪੰਜਾਬੀ ਨੂੰ ਸੱਦਾ ਦਿੰਦੇ ਹਾਂ ਕਿ ਆਓ 1 ਫਰਵਰੀ ਨੂੰ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਚੱਲੀਏ ਤੇ ਪੰਜਾਬ ਨੂੰ ਇਹ ਲੋਕਾਂ ਤੋਂ ਬਚਾਈਏ ਜਿਹੜੇ ਕਿ ਪੰਜਾਬੀਅਤ ਨੂੰ ਮਾਰਨ ਲੱਗੇ ਨੇ, ਜਿਹੜੇ ਪੰਜਾਬ ਦੀ ਇਕਨੋਮੀ ਨੂੰ ਖਤਮ ਕਰਨ ਤੇ ਲੱਗੇ ਨੇ, ਜਿਹੜੀ ਅਮਨ ਤੇ ਸ਼ਾਂਤੀ ਤੇ ਭਾਈਚਾਰਕ ਸਾਂਝ ਨੂੰ ਖਤਮ ਕਰਨ ਤੇ ਲੱਗੇ ਨੇ। ਤੇ ਇੱਕ ਹੱਲਾ ਬੋਲੀਏ 1 ਫਰਵਰੀ ਨੂੰ, ਇਹ ਸਰਕਾਰ ਨੂੰ ਦਿਖਾ ਦਈਏ ਕਿ ਸਾਰਾ ਪੰਜਾਬ ਅੱਜ ਇਹ ਸਰਕਾਰ ਦੇ ਵਿਰੁੱਧ ਖੜਾ ਹੈ।
ਸਾਰਾ ਪੰਜਾਬ ਇਹ ਦਿੱਲੀਓਂ ਚੱਲਣ ਵਾਲੀ ਜਿਹੜੀ ਹਕੂਮਤ ਹੈ ਇਹਦੇ ਵਿਰੁੱਧ ਖੜਾ ਤੇ ਅੱਜ ਪੰਜਾਬ ਪੰਜਾਬ ਦੇ ਨਾਲ ਖੜਾ ਤੇ ਅੱਜ ਪੰਜਾਬ ਆਪਣੀ ਖੇਤਰੀ ਪਾਰਟੀ ਦੀ ਅਗਵਾਈ ਦੇ ਵਿੱਚ ਸੁਨਹਿਰੀ ਪੰਜਾਬ ਵੱਲ ਕਦਮ ਰੱਖਣਾ ਚਾਹੁੰਦਾ ਹੈ। ਸੋ ਆਓ ਵੀਰੋ, ਅੱਜ ਰਲ ਕੇ ਪੰਜਾਬ ਬਚਾਈਏ, ਅੱਜ ਰਲ ਕੇ ਆਪਣਾ ਘਰ ਬਚਾਈਏ, ਆਪਣੇ ਨੌਜਵਾਨ ਬਚਾਈਏ, ਆਪਣੀ ਭੈਣਾਂ ਦੀ ਇੱਜ਼ਤਾਂ ਬਚਾਈਏ ਔਰ ਪੰਜਾਬ ਨੂੰ ਦੁਬਾਰਾ ਸੁਨਹਿਰੀ ਪੰਜਾਬ ਬਣਾਈਏ।
ਰੁਖ ਕਰਾਂਗੇ ਅਗਲੀ ਖਬਰ ਦਾ। ਜਥੇਦਾਰ ਭਾਈ ਕੌਂਕੇ ਦੀ ਯਾਦ ਦੇ ਵਿੱਚ ਸ਼ਹੀਦੀ ਸਮਾਗਮ ਕਰਵਾਇਆ ਗਿਆ। ਪੰਚਕੁਲਾ ਦੇ ਨਾਡਾ ਸਾਹਿਬ ਗੁਰੂ ਘਰ ਦੇ ਦਰਸ਼ਨ ਲਈ ਸਮਾਗਮ ਹੋਇਆ। ਜਥੇਦਾਰ ਦਾਦੂਵਾਲ ਤੇ ਸਿੱਖ ਆਗੂਆਂ ਨੇ ਇਹ ਸਮਾਗਮ ਕਰਵਾਇਆ। 10 ਫਰਵਰੀ ਨੂੰ ਵੱਡਾ ਇਕੱਠ ਬੁਲਾਉਣ ਦਾ ਇਸ ਦੌਰਾਨ ਫੈਸਲਾ ਹੋਇਆ ਹੈ। ਭਾਈ ਰੋਡੇ ਦੇ ਵੱਲੋਂ ਜੋ ਜਾਣਕਾਰੀ ਦਿੱਤੀ ਗਈ ਹੈ ਕਿ 10 ਫਰਵਰੀ ਨੂੰ ਵੱਡਾ ਇਕੱਠ ਬੁਲਾਉਣ ਦਾ ਇਸ ਦੌਰਾਨ ਫੈਸਲਾ ਲਿਆ ਗਿਆ। ਜਥੇਦਾਰ ਸਾਹਿਬ ਤੋਂ ਭਾਈ ਕੌਂਕੇ ਦੇ ਲਈ ਸਨਮਾਨ ਦੀ ਮੰਗ ਕੀਤੀ ਗਈ ਹੈ। ਭਾਈ ਕੌਂਕੇ ਨੂੰ ਮਿਲੇ ਫਖਰੇ ਕੌਮ ਤੇ ਪੰਥ ਰਤਨ ਅਵਾਰਡ, ਇਸ ਅਵਾਰਡ ਦੀ ਸਨਮਾਨ ਦੀ ਜਿਹੜੀ ਕਿ ਮੰਗ ਕੀਤੀ ਗਈ ਹੈ ਜਥੇਦਾਰ ਸਾਹਿਬ ਤੋਂ। ਮੌਜੂਦਾ ਮੁੱਖ ਮੰਤਰੀ ਤੋਂ ਇਨਸਾਫ ਦੀ ਵੀ ਉਮੀਦ ਕੀਤੀ ਗਈ ਹੈ। 29 ਤਰੀਕ ਨੂੰ ਮੁੱਖ ਮੰਤਰੀ ਨੂੰ ਮਿਲਾਂਗੇ। ਇਹ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਇਸੇ ਮੁੱਦੇ ਤੇ 29 ਤਰੀਕ ਨੂੰ ਮੁੱਖ ਮੰਤਰੀ ਨੂੰ ਵੀ ਮਿਲਿਆ ਜਾਵੇਗਾ।
ਸਾਰੀ ਸਾਡੀ ਜਿਹੜੀ ਇੱਕ ਤਾਲਮੇਲ ਕਮੇਟੀ ਬਣੀ ਆ, ਉਹਦੇ ਤੋਂ ਅਸੀਂ ਭਗਵੰਤ ਸਿੰਘ ਮਾਨ ਤੋਂ ਟਾਈਮ ਲਿਆ ਕਿ ਤੂੰ ਸਾਨੂੰ ਟਾਈਮ ਦੇ, ਤੂੰ ਇਹ ਸਾਰਾ ਕੁਝ ਕਰ, ਜੇ ਤੂੰ ਵੀ ਨਹੀਂ ਕਰੇਂਗਾ ਤੂੰ ਵੀ ਤਾਂ ਇਸੇ ਲਾਈਨ 'ਚ ਹੀ ਖਲੋਣਾ। ਅੱਜ ਸੀਐਮ ਦੀ ਕੁਰਸੀ ਤਾਂ ਅੱਜ ਹੈਗੀ, ਕੱਲ੍ਹ ਨੂੰ ਨਹੀਂ ਹੋਊਗੀ। ਫੇਰ ਉਹਨੇ ਸਾਨੂੰ 29 ਤਰੀਕ ਦਾ ਟਾਈਮ ਦਿੱਤਾ ਹੈ, 29 ਤਰੀਕ ਨੂੰ ਅਸੀਂ ਮਿਲਾਂਗੇ, ਆਪਦਾ ਲਿਖਤੀ ਪੱਖ ਦਿਆਂਗੇ ਉਹਨੂੰ ਵੀ ਹੁਣ ਤੱਕ ਸਾਡੀ ਜਿਹੜੀ ਕਾਨੂੰਨੀ ਮਾਹਰਾਂ ਦੀ ਜਿਹੜੀ ਟੀਮ ਆ ਉਹਨੇ ਆਹ ਕੁਝ ਪੜਚੋਲ ਕੀਤੀ ਆ, ਇਹਦੇ ਤੇ ਅੱਗੇ ਤੋਂ FIR ਦਰਜ ਕਰਕੇ ਅੱਗੇ ਕੇਸ ਚਲਾ ਕੇ ਜਿਹੜੇ ਦੋਸ਼ੀ ਉਹਨੂੰ ਸਜ਼ਾ ਦੇਵੋ। ਇਹ ਹੈ ਕਾਨੂੰਨੀ ਪੱਖ। ਇੱਕ ਮਤਾ ਸੀ ਕਿ 10 ਫਰਵਰੀ ਨੂੰ ਜਿਹੜਾ ਜਲੰਧਰ ਵਿਖੇ ਗੁਰੂ ਤੇਗ ਬਹਾਦਰ ਨਗਰ ਗੁਰਦੁਆਰੇ ਵਿਖੇ ਇੱਕ ਇਕੱਠ ਸੱਦਿਆ ਗਿਆ ਹੈ, ਪੰਥ ਦਾ ਨੁਮਾਇੰਦਾ ਇਕੱਠ, ਜਿਹਦੇ ਚ ਕਿਸਾਨ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਸੰਤ ਸਮਾਜ, ਬੁੱਧੀਜੀਵੀ ਵਰਗ, ਪੱਤਰਕਾਰ, ਅਸੀਂ ਸਾਰੇ ਉੱਥੇ ਸੱਦੇ ਆ। ਉੱਥੋਂ ਇੱਕ ਰਾਏ ਪੈਦਾ ਕਰਨੀ ਹੈ ਕਿ ਅੱਗੇ ਕੀ ਰਣਨੀਤੀ ਹੋਵੇ ਕਿ ਅਸੀਂ ਇਸ ਆਵਾਜ਼ ਨੂੰ ਇੰਨੀ ਬੁਲੰਦ ਕਰ ਦਈਏ ਕਿ ਸਿੰਘ ਸਾਹਿਬ ਨੂੰ ਇਹ ਆਵਾਜ਼ ਉਵੇਂ ਹੀ ਸੁਣਨੀ ਪਵੇ ਜਿਵੇਂ ਪਹਿਲੇ ਸਿੰਘ ਸਾਹਿਬਾਂ ਨੇ ਸੁਣੀ ਸੀ ਉਦੋਂ, ਜਦੋਂ ਰਾਮ ਰਹੀਮ ਨੂੰ ਕਲੀਨ ਚਿੱਟ ਦੇਤੀ ਸੀ, ਪਰ ਪੰਥ ਨੇ ਉਹਨੂੰ ਪ੍ਰਵਾਨ ਨਹੀਂ ਕੀਤਾ, ਇੱਥੇ ਫਿਰ ਵਾਪਸ ਲੈ ਲਈ ਸੀ। ਕੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਜੋ ਅਵਾਰਡ ਦਿੱਤਾ ਗਿਆ, ਜਿਹਨੇ ਇੰਨੀ ਰਿਪੋਰਟ ਦਬਾ ਕੇ ਰੱਖੀ, ਜੇ ਰਿਪੋਰਟ ਗਲਤ ਸੀ ਤਾਂ ਉਹ ਸੀਐਮ ਸੀ, ਇੱਕ ਹੋਰ ਕਮਿਸ਼ਨ ਬਿਠਾ ਦਿੰਦਾ ਵੀ ਇਸ ਰਿਪੋਰਟ ਦੇ ਵਿੱਚ ਆਹ ਕਮੀਆਂ ਹੈ, ਤੁਸੀਂ ਦੂਰ ਕਰੋ। ਇੱਥੇ ਵੀ ਇਹ ਮਤੇ ਪਾਸ ਕੀਤੇ ਗਏ ਆ, ਜਿਹਦੇ ਵਿੱਚ ਇੱਕ ਇਹੀ ਮਤਾ ਸੀ ਕਿ ਪ੍ਰਕਾਸ਼ ਸਿੰਘ ਬਾਦਲ ਤੋਂ ਵਾਪਸ ਲਿਆ ਜਾਵੇ। ਇੱਕ ਮਤਾ ਸੀ ਕਿ ਅਸੀਂ ਅੱਜ ਸੰਗਤ ਵੱਲੋਂ, ਪੰਥ ਵੱਲੋਂ ਇਹ ਅਵਾਰਡ ਕੌਂਕੇ ਪਰਿਵਾਰ ਨੂੰ ਦਿੰਨੇ ਆ, ਉਹਨਾਂ ਦੇ ਪੁੱਤਰ।